ਹੈਲੋ ਬੜੀ ਸਮਾੜੋ ਗੱਡੀ ਬੜੀ ਦੁਕਾਨ ਉੱਤੇ ਕਾਕਾ ਨੂੰ ਬਿਠਾਉਂਦਾ ਹੈ ਤੇ ਛੜ ਦੇ ਚਾਹ ਬਣਾਉਂਦਾ ਇਹ ਪੇਪਰ ਤੇ ਲਿਖ ਕੇ ਦੇ ਕੀਚ ਬਣਾਏ ਚਲੋ ਚਲੋ ਹੈਲੋ ਤੁਹਾਨੂੰ ਮਾਤਬਾ ਯਾਰ ਬੋਲੋ ਬੋਲੋ আরে <OR egg wiggle noise> ਆਰੀਆ ਪਸਲਾ ਜੀ ਕਹਿੰਦੇ ਆਵਾਜ਼ ਪਾ ਲਾ ਲਾ ਕਰਵਾ ਲੈਣੇ ਨਾ ਜਿੱਦ ਕਿ ਪਾ ਦੇਣਾ ਮੈਂ ਆਕਰਵਾ ਦੇਣਾ ਕਰਵਾ ਦੇ ਕਰਵਾ ਦੇ ਜੀ ਆਹਾਂ ਦਾ ਕਰਵਾ ਦੇ ਜੀ ਕਰਵਾ ਦੇ ਪਪੀਕਾ ਨੂੰ ਕਲੇਵਾ ਦੇਣੇ ਕੱਲ ਬਾ ਜਾਣ ਦੇ ਮਜਾਂ ਦੱਸੇ ਗੜੀ ਜਿਹੜੀ ਇਨਾਨ ਮੇਰੇ ਖਿਲਾ ਰਹੀ ਹੈ ਬਹੁਤ ਤਰਸੋ ਨਾ ਰਾਮ ਨਾ ਆਡੋ ਹੋ ਦੱਸੋ ਕਿੱਥੇ ਖੜਦੀ ਆਪਣੀ ਮੌਜੂਦਾ ਸਰਕਾਰ ਦੇ ਹੋਂਦ ਹੀ ਕੰਮ ਨਹੀਂ ਕਰ ਰਹੀ ਤੇ ਮੈਂ ਵੀ ਨਸ਼ਾ ਵੇਚਦਾ ਵਾ ਕਿੰਨਾ ਵੇਚਦਾ ਮੈਂ ਮਿਹਨਤ ਕਰਦਾ ਪਿਆ ਮੈਂ ਮਿਹਨਤ ਕਰ ਰਿਹਾ ਮੀਡੀਆ ਮੇਰੇ ਸਾਹਮਣੇ ਆ ਦੇ ਮੀਡੀਆ ਮੇਰੇ ਰੂਪ ਰੂਪ ਹੋਣਾ ਤੇ ਵੀ ਨਾ ਉਹਨਾਂ ਦਾ ਇੱਕ ਮਿੰਟ ਇੱਥੇ ਗੈਸ ਸਿਲੰਡਰ ਬਲਦਾ ਨਹੀਂ ਬਿਲਕੁਲ ਮੀਡੀਆ ਮੇਰੇ ਰੂਪ ਰੂਪ ਨਹੀਂ ਮੈਂ ਰੂਪ ਬਣਾ ਕੇ ਲੈਣਾ ਚਾਹੁੰਦਾ ਕੀ ਕਰਦਾ ਮੈਂ ਰੂਪ ਬਣਾ ਕੇ ਖਾਤਾ ਲੈਣਾ ਰਾਜਮਾ ਚਾਵਲ ਕਣੀ ਚਾਵਲ ਦੇਖੋ ਜੀ ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ ਮੈਂ ਇੱਕ ਬੜਾ ਆਮ ਆਦਮੀ ਆ ਮਾਮ ਸਾਹਿਬ ਦੀ ਸਰਕਾਰ ਬਣੀ ਹੈ ਮੈਂ ਆਮ ਆਦਮੀ ਪਾਰਟੀ ਜਿਲ੍ਹਾ ਜੁਆਇਨ ਇਕਤਰ ਸਾਰੇ ਲੋਕਾਂ ਨੂੰ ਦੱਸਣਾ ਇਹ ਚੋਣਾ ਮੈਂ ਕਿਤੇ ਫੈਲਾ ਨਹੀਂ ਚੁਪਕੰਦੇ ਆ ਮੈਂ ਮਿਹਨਤ ਕਰ ਰਿਹਾ ਜਾਂ ਮੈਂ ਨਸ਼ਾ ਵੇਚੰਦੇ ਆ ਜਾਂ ਮੈਂ ਕੋਈ ਬਲੈਕ ਕਰੰਨਾ ਫਿਰ ਮੈਨੂੰ ਕਹਿੰਦੇ ਹੱਕਦਾਰ ਬੰਦੇ ਆ ਦੂਜੀ ਗੱਲ ਹੈ ਮਾਮ ਸਾਹਿਬ ਨੇ ਮਿਹਨਤ ਬਖਸ਼ੀ ਆ ਸਾਨੂੰ ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕੰਮ ਮਿਹਨਤ ਕਰਦੇ ਆ ਮੈਂ ਮਿਹਨਤ ਕਰਦਾ ਪਿਆ ਚਾਂਸਾਈਕਲ ਪਰ ਆਪਾਂ ਸੜਕ 'ਚ ਨਾ ਕਰੀਏ ਕਰਵਾ ਦੇਣੇ ਸੜਕਿਆਂ 'ਤੇ ਆ ਪਤੀ ਸਾਹਿਬ ਜੀ ਕਰਵਾ ਦੇ ਇਹ ਆ ਕਿ ਫਿਰ ਅਸੀਂ ਨਸ਼ੇ ਵਲ ਕੇ ਹੁਣ ਜਾਂਦੇ ਨਸ਼ੇ ਦੇ ਕਾਰੋਬਾਰੀਆਂ ਦੇ ਘਰੋਂ ਤੱਕ ਕਿਉਂ ਨਹੀਂ ਵੜਦੇ ਚਾਂਸਾਈਕਲ ਦੀ ਗੱਲ ਬਹੁਤ ਵਧੀਆ ਨੇ ਆਪਾਂ ਕਰਨ ਚਾਹੀਏ

અર મોડેલ આનું વાગે ઓ આઉપ્રાને ઉપર છે આઉપ્રા તૂટ્યા સામડીઓ સલાંગળો બાંખે કોણ કરી આયા બહાર どうも。<music>

ਉਹ ਯਾਰ ਹਾਂ ਜੀ ਸਰ ਅੱਜ ਕੀ ਅਟਰੈਕਸ਼ਨ ਜੇ ਤੁਹਾਡੇ ਕੋਲੇ ਤੇ ਕੀਤਾ ਜਾ ਰਿਹਾ ਹੈ ਅੱਜ ਇਸ ਤਰ੍ਹਾਂ ਜੀ ਜਿਹੜਾ ਨੀਵਾ ਬਜਾ ਰਿਹਾ ਹੈ ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਗੜ ਜੁਗਾ ਰਸਤਾ ਨਹੀਂ ਹੈਗਾ ਇੱਥੇ ਲਾਗੇ ਹਸਪੀਟਲ ਨੇ ਹੋਰ ਦੁਕਾਨਾਂ ਨੇ ਜਿੰਨਾ ਲੋਕਾਂ ਨੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ੍ਹ ਦਿੱਤੀਆਂ ਸੜਕਾਂ ਦੇ ਉੱਤੇ ਜਿਹੜੇ ਆ ਪਰੌਂਠੇ ਬਣਾ ਰਹੇ ਨੇ ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ ਹੈ ਅੱਡੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ ਜਿਹੜੀਆਂ ਹੈਰੀਜ ਸਟੇਟ ਦੇ ਦੁਕਾਨ ਵਾਲੇ ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ ਜਿਹੜੇ ਇਸ ਗਲੀ ਦੇ ਵਿੱਚ ਲੈਣ ਵਾਲੇ ਲੋਕ ਆ ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਪੱਲ ਪਹਿਲਾਂ ਅਸੀਂ ਇਥੇ ਵਾਰਨਿੰਗ ਕਰਕੇ ਗਏ ਸੀ ਇਹ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲੋ ਕੱਲ ਅਸੀਂ ਬਕਾਇਦਾ ਮੈਂ ਤੇ ਸਾਡੇ ACP ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਆ ਅਤੇ ਜਿਹੜੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤੜਾ ਆਦਮੀ ਵੀ ਮੈਂ ਆਪਣੀ ਦੁਕਾਨ ਦੇ ਵੇਖੋ ਇਹਨਾਂ ਨੇ ਇਹ ਦਿਨੇਸ਼ ਦੀ ਸਟਾਲ ਆ ਕਿਦੀ ਆਪਣੀ ਅੰਦਰਵਾਰ ਦੁਕਾਨ ਹੈ ਲੇਕਿਨ ਇਹ ਸੜਕ ਦੇ ਉੱਤੇ ਲਾ ਰਿਹਾ ਲੋਹੇ ਦਾ ਬਣਾ ਕੇ ਉਹਦੇ ਵਿੱਚ ਗੈਸ ਸਿਲੰਡਰ ਰੱਖਿਆ ਉਹਦੇ ਵਿੱਚ ਸਾਰਾ ਸਮਾਨ ਰੱਖਿਆ ਮੰਨ ਲਓ ਗੱਲ ਜੇ ਇਸ ਬਾਜ਼ਾਰ ਚ ਦਰਬਾਰ ਸਾਹਿਬ ਤੋਂ ਹਾੜਲੀ 50 ਗਾਈ ਤੇ ਦੂਰੀ ਤੇ ਆ ਇਹ ਬਾਜ਼ਾਰ ਭਰਿਆ ਹੀ ਰਹਿੰਦਾ 24 ਘੰਟੇ ਖਾਸ ਕਰਕੇ ਸ਼ਨੀਵਾਰ ਜੇ ਮੰਨ ਲਓ ਕਰੇ ਸਿਲੰਡਰ ਨੂੰ ਅੱਗ ਲੱਗ ਜੇ ਤੇ ਘਟੋ ਘਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਊ ਔਰ ਮੈਂ ਤਾਂ ਸ਼ੁਕਰ ਗੁਰੂ ਰਾਮਦਾਸ ਜੀ ਦਾ ਕਰਦਾ ਇਹ ਵਿਚਾਰਿਆ ਅੱਜ ਉਹਨੇ ਨੂੰ ਕਿਹਾ ਕਿ ਜੇ ਤੂੰ ਲਵਣੀ ਆਪਣੀ ਦੁਕਾਨ ਤੇ ਆਪਣੀ ਦੁਕਾਨ ਦੇ ਅੰਦਰ ਕੰਮ ਕਰ ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ ਕਿ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ ਅੰਮ੍ਰਿਤਸਰ ਵਾਸੀ ਜਿਹੜੇ ਆ ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ